ਤੁਹਾਡਾ ਵੀਡੀਓ ਬਣਾ ਕੋਟ ਚ ਕੇ ਵੀਡੀਓ ਬਣਾ ਪ੍ਰੈਸ ਕਿੱਥੋਂ ਹੈ ਤੂੰ ਹਾਂਜੀ ਮੈਂ ਕੋਟ ਨੂੰ ਬਲਾਕ ਕਰਦੀ ਹਾਂ ਤੇ ਕੋਟਪੂਰੇ ਤੋਂ ਬਲਾਕ ਕਰਦੀ ਹਾਂ ਕੁੜੀ ਰਾਤ ਨੂੰ ਟਾਈਮ ਹੈਗਾ ਜੀ ਟਾਈਮ ਇੱਥੇ ਕਿੰਨਾ ਹੈ ਸਾਡੇ 3:00 ਵਜੇ ਦਾ ਇਸ਼ੂ ਸਾਡੇ 3:00 ਦਾ ਟਾਈਮ ਹੈ ਜੀ ਤੇ ਰਾਤ ਨੂੰ ਨਾ ਦੋ ਬੰਦੇ ਜੀ ਇੱਕ ਇੱਕ ਜ ਲੈਡੀ ਜੀ ਜੀ ਗੁਡਨੈਪਰ ਸੀਗੇ ਉਹ ਆਪ ਗਾਇਬ ਹੋਏ ਹੋਇਆ ਮੈਂ ਸਹੀ ਐਮ ਖੜੀ ਹੋਈ ਐ ਜੀ ਤੇ ਕਹਿੰਦੇ ਕਿਡਨੈਪਰ ਗਾਇਬ ਹੋਗੇ ਤੇ ਸਹੀ ਐ ਖੜੀ ਐ ਇਹ ਰਾਤ ਨੂੰ ਬੱਚਾ ਬੱਚਾ ਚੱਕਦੀ ਫੜੀ ਜੀ ਆ ਬੱਚਾ ਸੀ ਬੱਚਾ ਕਿੱਥੇ ਦਿਖਾਓ ਵੇ ਸਰ ਆ ਬੱਚਾ ਆ ਬੱਚਾ ਜਿਹੜਾ ਨਾ ਮਚਾ ਜਿਹੜੇ ਲਿਆਉ ਜੂ ਸਿੱਧਾ ਪੱਜ ਚੁੱਕੇ ਐ ਤੇ ਕਹਿੰਦੇ ਬੱਚਾ ਚੱਕਣ ਵਾਲੇ ਪੱਜ ਚੁੱਕੇ ਆ ਮੈਂ ਖੜੀ ਹੋਈ ਐ ਜੀ ਅੱਛਾ ਬੱਚਾ ਚੱਕਣ ਵਾਲੇ ਪੱਜ ਚੁੱਕੇ ਨੇ ਤੇ ਤੂੰ ਉਹਨਾਂ ਨਾਲ ਕਿਵੇਂ ਸੀ ਆ ਬੱਚਾ ਚੱਕਦੀ ਸੀ ਜੀ ਇਹ ਰਾਤ ਨੂੰ ਨਹੀਂ ਸਰ ਅਸੀਂ ਬੱਚਾ ਚੱਕਣ ਵਾਲੇ ਨਹੀਂ ਕਿ ਮੈਂ ਰਿਪੋਰਟ ਵੀ ਕਰ ਰਹੀ ਆ ਬੱਚਾ ਚੱਕਣਾ ਫਿਰ ਕੌਣ ਸੀਗਾ ਕਿਹੜਾ ਜੇ ਤਾਂ ਗੱਡੀ ਲੈ ਕੇ ਆਏ ਖੜੇ ਸੀ ਲੋਕ ਘੁੰਮਾ ਰਹੇ ਸੀ ਉਹ ਤਾਂ ਹੀ ਬੈਕ ਹੋ ਗਏ ਮੈਂ ਜੇ ਸਹੀ ਆ ਜੇ ਮੈਂ ਸਹੀ ਆ ਨਾ ਤੁਹਾਡੇ ਕੋਲ ਖੜੀ ਆ ਠੀਕ ਆ ਜੇ ਮੈਂ ਗੱਲਾਂ ਕਰੀਏ ਤੈਨੂੰ ਮੌਕਾ ਨਹੀਂ ਮਿਲਿਆ ਭੱਜਣ ਦਾ ਬੰਦਾ ਇੱਕ ਮਿੰਟ ਇੱਕ ਬੰਦਾ ਇੱਕ ਬੰਦਾ ਗੱਲ ਰਿਹਾ ਗੱਡੀ ਆਹ ਤੇ ਚੱਕ ਦੂ ਸੀ ਜੀ ਹੀਰਾ ਤਾਂ ਵੀ ਅਸੀਂ ਜਵਾਕ ਨਹੀਂ ਚੱਕਣ ਵਾਲੇ ਬੀਸ ਮੱਤ ਜਵਾਕ ਮੈਂ ਉਹ ਬੰਦਾ ਸਾਰੇ ਬੰਦਾਂ ਨੂੰ ਬੰਦਾ ਜਾਣਦੀ ਜੇ ਲੱਗੇ ਉਹ ਤਾਂ ਨਿਕਲ ਕੇ ਨਾਲ ਨਹੀਂ ਤੂੰ ਜਦੀ ਮੈਂ ਨਿਕਾੜ ਦੇ ਕਰਦੇ ਪਹਿਲਾਂ ਮੰਨੀ ਗਣਾ ਸਾਰਾ ਆਈ ਕਿੱਥੋਂ ਪੁੱਛਦਾ ਮੂੰਹ ਸੁੱਕੀ ਜਾਂਦਾ ਯਾਰ ਚਿੱਟੇ ਵਾਲੀ ਐ ਨਹੀਂ ਸੌ ਰੱਤੀ ਨਹੀਂ 250 ਪਾਣੀ ਨਹੀਂ ਦੇਣਾ ਇਹਨੂੰ ਦੇਣਾ ਚਾਹੀਦਾ ਪਾਣੀ ਦੇਣਾ ਠੀਕ ਹੈ ਲੈ ਆਹ ਬੰਦੇ ਵਾਰੀ ਇੰਦੀ ਸੱਪਦੇ ਕੋਈ ਲੈਟਰ ਨਹੀਂ ਚੱਕਦੀ ਮੋਬਾਈਲ ਦੇ ਦੋ ਗੱਡੀ ਲੈ ਕੇ ਆਏ ਗੱਡੀ ਦੇ ਮੌਕਾ ਨਹੀਂ ਨਾ ਮਿਲਿਆ ਨਾ ਭੱਜਣ ਦਾ ਇਹ ਨਾਲ ਆਏ ਹੋ ਗਏ ਹੁਣ ਤੇਰੇ ਨਾਲ ਦੇ ਇਕੋ ਗਰੋਂ ਤੇਰੇ ਨਾਲ ਦੇ ਕਿਧਰ ਗਏ ਆਂ ਬੰਦਿਆਂ ਨੂੰ ਤਾਂ ਡਰ ਗਏ ਬੰਦੇ ਇਹ ਦੇ ਜੇ ਡਰਦੇ ਨਹੀਂ ਤਾਂ ਆਉਂਦੇ ਤਾਂ ਬੰਦੇ ਨਾ ਬੰਦੇ ਕੁਝ ਨਾ ਕੁਝ ਦਾ ਕੋਈ پتہ ਲੱਗਿਆ ਉਹਨਾਂ ਨੂੰ ਐਂਕਾਕ ਨਹੀਂ ਕਰਦਾ ਮੇਰੇ ਖੜ ਦੇ ਇਹ ਥੱਲੇ ਵਰਗੀ ਇਹ ਨਾਲ ਦੇ ਭੱਜ ਚੁੱਕੇ ਆ ਜੀ ਤੇ ਬੰਦੀ ਇੱਥੇ ਖੜੇ ਦੇਖੀ ਜਾਣਾ ਉਹ ਉਹ ਕਿੱਥੋਂ ਨੇ ਆ ਉਹ ਕਿੱਥੋਂ ਨੇ ਹਾਂਜੀ ਇਹ ਚੱਲ ਬਾਹਰ ਹੈਗਾ ਬੰਦਾ ਥੱਲੇ ਹਾਂ ਮਰੇ ਇਹ ਅਸਲੀ ਜੰਨਾ ਕਰਾ ਉਹ ਹੈਗਾ ਵਿੱਕੀ ਡਾਕਟਰ ਠੀਕ ਹੈ ਉਹ ਗ੍ਰੈਪਰ ਵਿੱਕੀ ਡਾਕਟਰ ਕੜਾ ਹਾਂਜੀ ਉਹ ਮਤ ਕਿੱਥੋਂ ਹਾਂਜੀ ਕਿੱਥੋਂ ਬਰਾੜ ਦੇ ਹਸਪੀਟਲ 'ਚ ਲੱਗਾ ਇੱਕ सोनू ਆ ਉਹ ਵੀ ਕੋਟਕਪੂਰੇ ਦਾ ਉਹ ਵੀ ਗ੍ਰੈਪਰ ਆ ਮੈਂ ਕੱਲ ਵਿੱਕੀ ਕੋਟਕਪੂਰੇ ਤੋਂ ਆਇੜਾ ਹਾਂਜੀ सोनू सोनू ਕੋਟਕਪੂਰੇ ਤੋਂ ਉਹ ਵੀ ਕਿਡਨੈਪਰ ਆ ਬਰਾੜ ਰਸਤਾ 'ਚ ਲੱਗਿਆ ਹਾਂਜੀ ਉਹ ਸਾਰੇ ਗ੍ਰੈਪਰ ਨੇ ਅਸੀਂ ਮੈਸੇਜ ਜੜੀ ਦੇ ਰਹੇ ਹਾਂ ਇਹਨੇ ਸਾਰਾ ਦਿਨ ਸਿਮਪਲ ਮੈਂ ਕੈਮਰਾ ਵਿੱਚ ਚੱਲਦੀ ਆਂ ਠੀਵੇਂ ਚੱਕਣ ਵਾਲੀ ਨਹੀਂ ਮੈਂ ਥੋੜਾ ਨ ਤਾਂ ਹੀ ਗੱਲ ਕਰ ਰਹੀ ਆਂ ਜਿਹੜਾ ਦੂਜੇ ਸੀਗਾ ਉਹ ਕੋਣ ਸੀ ਵਿੱਕੀ ਦੱਸਣ ਵਾਲਿਆ ਛਾਇਆ ਸੀ ਵਿੱਕੀ ਕਿੱਥੇ ਰੰਦਾ ਇੱਕ ਉਹ ਅੱਜੀ ਮੰਜੇ ਆਈ ਸਾਨੂੰ ਥੋੜੀ ਹਾਲ ਸੁਲੇ ਸੁਣ ਛਾਇਆ ਠੀਕ ਹੈ ਅੱਛਾ ਤਾਂ ਨਹੀਂ ਠਾਇਆ ਇੱਕ ਸਾਡਾ ਹੋਟਲ ਸੁਣ ਗੁਰਦਾਸ ਸਿੰਘ ਜਣਾ ਪਿਛਲੇ ਗੁਰਦਾਸ ਸਿੰਘ ਕੋਣੇ ਕੋਣ ਨਾ ਮੈਂ ਜਿੰਨੇ ਨਾ ਸੁਣਾਂ ਮੈਂ ਲਾਵਾਂ ਲੈਣਾ ਲਾਵਾਂ ਲੈਣਾ ਸਰਜੀ ਕੋਈ ਘਰ ਦੇ ਕੋਈ ਗੱਲ ਸੁਣਨ ਦੇ ਆ ਕੋਈ ਪਤਾ ਗੱਲ ਕੀ ਹੈ ਹਸਬੰਡ ਉਹ ਨਸ ਮੱਤ ਸਿੰਘ ਦਾ ਹਸਬੰਦ ਹੈ ਕਿਹਨਾਂ ਦਾ ਸਮੱਤ ਸਿੰਘ ਦੇ ਹਸਬੰਦ ਹੈ ਉਹ ਰਾਣੂ ਵਾਲੀ ਉਸਟਾਜ ਕਹਿੰਦਾ ਸਮ ਮੈਸ ਕਰਾਇਆ ਉਹ ਦੇਖ ਲ ਰਿਹਾ ਜੋ ਪਾ ਚ ਪਾਰ ਦੀ ਫੋਨ ਰੱਖੇ ਨਹੀਂ ਇੱਕ ਮਿੰਟ ਉਹ ਉਹ ਸਾਰੇ ਤੋਂ ਪਰੂਪਾ ਜਿਹੜਾ ਸਮੱਤ ਸਿੰਘ ਸਾਰੇ ਚਾਰ ਰੱਬ ਦੇ ਫਿਰੇ ਤੋਂ ਦੇ ਦੇ ਉਹ ਬੰਦਾ ਹੋਊਗਾ ਮੈਂ ਤਾਂ ਤਵਾ ਦਵਾਂ ਨਹੀਂ ਨਹੀਂ ਮਿੱਟੀ ਰੱਬ ਹਾਂਜੀ ਹਾਂ ਪਾ ਦੋ ਬੰਦੇ ਹੋਰ ਵੀ ਆਉਣਗੇ ਜੀ ਆਪੇ ਪਾਸੋਂ ਹੈ ਚਲੋ ਕੋਈ ਨਹੀਂ ਕਿੱਕੀ ਡਾਕਟਰ ਕਿੱਥੇ ਹੈ ਜੀ ਉਹ ਵੀ ਕੋਲ ਨਹੀਂ ਬੜਾ ਅੱਛਾ ਵਿੱਕੀ ਡਾਕਟਰ ਵੀ ਕੋਲ ਬੁਰੇ ਤੋਂ ਆਇਆ ਆ ਉਹ ਵੀ ਕੋਟ ਮੈਂ ਜਿੱਥੇ ਲਿਖਦਾ ਜਾਂਦਾ ਅਸੀਂ ਮੈਂ ਇਦਾਂ ਦਾ ਕੰਮ ਕਰਦੇ ਆ ਜਿਹੜੇ ਕਰਦੇ ਆ ਉਹਦਾ ਨਾਮ ਲੈ ਲਈ ਮੈਂ ਠੀਕ ਹੈ ਹੁਣ ਜਿਹੜੇ